ਸਾਰੇ ਸਾਥੀਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਪਿਆਰੇ ਸਾਥੀਓ। ਜਿਵੇਂ ਕਿ ਇੱਕ ਯੋਗੀ ਦੀ ਆਤਮ ਕਥਾ ਸਵਾਧਿਆਇ ਆਪਣਾ ਚੱਲ ਹੀ ਰਿਹਾ ਹੈ ਤੇ ਅੱਜ ਆਪਾਂ ਲਓ ਜੀ ਪਹੁੰਚ ਚੁੱਕੇ ਹਾਂ ਇਹਦੇ ਲਾਸਟ ਚੈਪਟਰ ਤੇ। ਆਖਰੀ ਅਧਿਆਇ ਹੈ ਇਹ ਤੇ ਉਹਦਾ ਆਖਰੀ ਹੀ ਭਾਗ ਹੈ ਤੇ ਅੱਜ ਆਪਣੀ ਇਹ ਬੁੱਕ ਪੂਰੀ ਤਰ੍ਹਾਂ ਨਾਲ ਖਤਮ ਹੋ ਜਾਣੀ ਹੈ। ਤੇ ਹੁਣ ਇਹਦੇ ਵਿੱਚ ਆਪਾਂ ਨੂੰ ਯੋਗਾਨੰਦ ਜੀ ਯੋਗ ਦੇ ਬਾਰੇ ਬਹੁਤ ਹੀ ਸੋਹਣੀਆਂ ਸੋਹਣੀਆਂ ਗੱਲਾਂ ਦੱਸ ਰਹੇ ਨੇ। ਉਹ ਕਹਿੰਦੇ ਨੇ ਉੱਨੀ ਸੌ ਪੰਜਾਹ ਤੇ ਇਕਵੰਜਾ ਦਾ ਬਹੁਤ ਸਮਾਂ ਉਹਨਾਂ ਨੇ ਬਿਤਾਇਆ ਕੈਲੀਫੋਰਨੀਆ ਦੇ ਮੋਹਾਵੇ ਦੇ ਰੇਗਿਸਤਾਨ ਦੇ ਕੋਲ ਇੱਕ ਸ਼ਾਂਤਮਈ ਥਾਂ ਤੇ। ਉੱਥੇ ਉਹਨਾਂ ਨੇ ਸ਼੍ਰੀਮਦ ਭਗਵਤ ਗੀਤਾ ਦਾ ਅਨੁਵਾਦ ਕੀਤਾ ਤੇ ਇਹਦੀ ਵਿਸਥਾਰ ਪੂਰਵਕ ਵਿਆਖਿਆ ਕੀਤੀ, ਜਿਹਦੇ ਵਿੱਚ ਯੋਗ ਦੇ ਵੱਖੋ ਵੱਖਰੇ ਰਸਤਿਆਂ ਦਾ ਵਰਣਨ ਹੈ। ਅੱਗੇ ਉਹ ਕਹਿੰਦੇ ਨੇ, ਕਹਿੰਦੇ ਗੀਤਾ ਦੇ ਵਿੱਚ ਦੋ ਵਾਰ ਇਸੇ ਇੱਕੋ ਇੱਕ ਯੋਗ ਤਕਨੀਕ ਦਾ ਜ਼ਿਕਰ ਹੈ, ਜਿਹਨੂੰ ਬਾਬਾ ਜੀ ਨੇ ਕਿਰਿਆ ਯੋਗ ਦਾ ਸਿੱਧਾ ਸਾਦਾ ਜਿਹਾ ਨਾਮ ਦਿੱਤਾ ਹੈ। ਭਾਰਤ ਦਾ ਕਹਿੰਦੇ ਸਭ ਤੋਂ ਮਹਾਨ ਸ਼ਾਸਤਰ ਆਦਮੀਆਂ ਨੂੰ ਇਸ ਤਕਨੀਕ ਨੂੰ ਵਰਤੋਂ 'ਚ ਲਿਆਉਣ ਵਾਸਤੇ ਵਿਹਾਰਿਕ ਤੇ ਇਖਲਾਕੀ ਸਿੱਖਿਆ ਦਿੰਦਾ ਹੈ। ਸਾਡੇ ਸੁਪਨ ਸੰਸਾਰ ਦੇ ਮਹਾਸਮੁੰਦਰ 'ਚ ਕਹਿੰਦੇ ਸਵਾਸ ਮਾਇਆ ਦੀ ਇੱਕ ਖਾਸ ਹਨੇਰੀ ਹੈ, ਜੋ ਵੱਖਰੀਆਂ ਵੱਖਰੀਆਂ ਲਹਿਰਾਂ ਦਾ, ਸਾਰੇ ਲੋਕਾਂ ਤੇ ਸਾਰੀਆਂ ਭੌਤਿਕ ਚੀਜ਼ਾਂ ਦੇ ਸਰੂਪਾਂ ਦਾ ਗਿਆਨ ਪੈਦਾ ਕਰਦੀ ਹੈ। ਸ਼੍ਰੀ ਕ੍ਰਿਸ਼ਨ ਨੇ ਕਹਿੰਦੇ ਇਸ ਪਵਿੱਤਰ ਵਿਗਿਆਨ ਦੀ ਤਰਫ ਇਸ਼ਾਰਾ ਕੀਤਾ ਹੈ, ਜਿਸ ਦੁਆਰਾ ਮਨੁੱਖ ਆਪਣੇ ਸਰੀਰ ਤੇ ਪੂਰਾ ਅਧਿਕਾਰ ਸਥਾਪਿਤ ਕਰਕੇ ਇਸ ਨੂੰ ਜਦੋਂ ਚਾਹੇ ਆਪਣੀ ਇੱਛਾ ਅਨੁਸਾਰ ਸ਼ੁੱਧ ਸ਼ਕਤੀ ਦੇ ਵਿੱਚ ਬਦਲ ਸਕਦਾ ਹੈ। ਅੱਜ ਦੇ ਕਹਿੰਦੇ ਪਰਮਾਣੂ ਯੁੱਗ 'ਚ ਆਧੁਨਿਕ ਵਿਗਿਆਨਕਾਂ ਦੇ ਵਾਸਤੇ ਕਿਰਿਆ ਯੋਗ ਦੇ ਇਸ ਸਿਧਾਂਤ ਨੂੰ ਸਮਝਣਾ ਮੁਸ਼ਕਲ ਨਹੀਂ, ਜਿਵੇਂ ਕਿ ਸਿੱਧ ਕੀਤਾ ਜਾ ਚੁੱਕਿਆ ਵੀ ਹਰ ਇੱਕ ਸਥੂਲ ਪਦਾਰਥ ਨੂੰ ਸ਼ਕਤੀ ਦੇ ਵਿੱਚ ਬਦਲਿਆ ਜਾ ਸਕਦਾ ਹੈ। ਸਾਡੇ ਜਿਹੜੇ ਸ਼ਾਸਤਰ ਯੋਗ ਵਿਗਿਆਨ ਨੂੰ ਇਸ ਵਾਸਤੇ ਮਹੱਤਤਾ ਦਿੰਦੇ ਨੇ, ਕਹਿੰਦੇ ਕਿ ਆਮ ਬੰਦਾ ਇਹਦੀ ਵਰਤੋਂ ਕਰ ਸਕਦਾ ਹੈ। ਇਹ ਸੱਚ ਹੈ ਕਹਿੰਦੇ ਕਿ ਕਦੇ ਕਦਾਈ ਸਵਾਸ ਦੇ ਰਹੱਸ ਨੂੰ ਬਗੈਰ ਯੋਗ ਤਕਨੀਕ ਦੀ ਵਰਤੋਂ ਕੀਤੇ ਵੀ ਸੁਲਝਾ ਲਿਆ ਗਿਆ ਹੈ। ਜਿਵੇਂ ਕਹਿੰਦੇ ਪਰਮਾਤਮਾ 'ਚ ਬਹੁਤ ਜ਼ਿਆਦਾ ਸ਼ਰਧਾ ਭਗਤੀ ਰੱਖਣ ਵਾਲੇ ਕਈ ਸੰਤਾਂ ਨੇ ਕੀਤਾ ਹੈ। ਇਹੋ ਜਿਹੇ ਕਹਿੰਦੇ ਈਸਾਈ, ਮੁਸਲਮਾਨ, ਹੋਰ ਸੰਤਾਂ ਨੂੰ ਸੱਚਮੁੱਚ ਹੀ ਸਵਿਕਲਪ ਸਮਾਧੀ ਦੀ ਨਿਸ਼ਚਲ ਤੇ ਨਿਰਸਵਾਸ ਅਵਸਥਾ ਦੇ ਵਿੱਚ ਦੇਖਿਆ ਗਿਆ ਸੀ, ਜਿਸ ਦੇ ਬਗੈਰ ਕੋਈ ਵੀ ਮਨੁੱਖ ਈਸ਼ਵਰ ਅਨੁਭੂਤੀ ਦੇ ਪਹਿਲੇ ਚਰਨ 'ਚ ਕਹਿੰਦੇ ਦਾਖਲ ਨਹੀਂ ਹੋ ਸਕਦਾ। ਇਸ ਵਾਸਤੇ ਜਦੋਂ ਕੋਈ ਸੰਤ ਨਿਰਵਿਕਲਪ ਸਮਾਧੀ ਜਾਂ ਸਰਵਉੱਚ ਸਮਾਧੀ 'ਚ ਸਥਾਪਿਤ ਹੋ ਜਾਂਦਾ ਹੈ, ਤਾਂ ਉਹ ਅਖੰਡ ਰੂਪ 'ਚ ਪਰਮਾਤਮਾ 'ਚ ਸਥਾਪਿਤ ਹੋ ਜਾਂਦਾ ਹੈ। ਫਿਰ ਭਾਵੇਂ ਉਹ ਸਵਾਸਹੀਨ ਅਵਸਥਾ 'ਚ ਰਹੇ ਜਾਂ ਸਵਾਸ ਪ੍ਰਸਵਾਸ ਦੀ ਨਿਸ਼ਚਲ ਅਵਸਥਾ ਜਾਂ ਕੰਮਕਾਰ ਕਰਦਾ ਰਹੇ। ਕਹਿੰਦੇ ਸਤਾਰ੍ਹਵੀਂ ਸਦੀ ਦੇ ਈਸਾਈ ਸੰਤ ਬ੍ਰਦਰ ਲਾਰੈਂਸ ਨੇ ਕਿਹਾ ਵੀ ਉਹਨਾਂ ਨੂੰ ਪਰਮਾਤਮਾ ਦੀ ਪਹਿਲੀ ਝਲਕ ਇੱਕ ਦਰਖਤ ਦੇ ਦਰਸ਼ਨ ਕਰਕੇ ਪ੍ਰਾਪਤ ਹੋਈ। ਅਕਸਰ ਹੀ ਕਹਿੰਦੇ ਆਪਾਂ ਸਾਰੇ ਲੋਕ ਦਰਖਤ ਦੇਖਦੇ ਆ, ਪਰ ਅਫਸੋਸ ਬਹੁਤ ਹੀ ਘੱਟ ਲੋਕ ਉਸ ਦਰਖਤ 'ਚ ਉਸਦੇ ਰਚਨਹਾਰ ਨੂੰ ਦੇਖ ਸਕੇ ਨੇ। ਜ਼ਿਆਦਾ ਲੋਕ ਭਗਤੀ ਦੀਆਂ ਉਹਨਾਂ ਪ੍ਰਚੰਡ ਸ਼ਕਤੀਆਂ ਜਗਾਉਣ ਦੇ ਸਮਰੱਥ ਹੀ ਨਹੀਂ, ਜੋ ਸਾਰੇ ਧਰਮਾਂ ਦੇ ਇਕਾਂਤੀ ਸੰਤਾਂ ਮਹਾਤਮਾਵਾਂ 'ਚ ਕਹਿੰਦੇ ਸੁਭਾਵਿਕ ਹੁੰਦੀਆਂ ਨੇ।
ਭਾਵੇਂ ਉਹ ਪੂਰਬ ਦੇ ਹੋਣ, ਭਾਵੇਂ ਪੱਛਮ ਦੇ, ਪਰ ਕਹਿੰਦੇ ਇਹਦਾ ਮਤਲਬ ਇਹ ਨਹੀਂ ਵੀ ਆਮ ਬੰਦੇ ਵਾਸਤੇ ਪਰਮਾਤਮਾ ਨਾਲ ਮਿਲਾਪ ਦੀ ਕੋਈ ਸੰਭਾਵਨਾ ਹੈ ਨਹੀਂ। ਆਪਣੇ ਕਹਿੰਦੇ ਆਤਮ ਸਰੂਪ ਨੂੰ ਜਗਾਉਣ ਵਾਸਤੇ ਉਹਨੂੰ ਸਿਰਫ ਇੰਨਾ ਹੀ ਕਰਨ ਦੀ ਲੋੜ ਹੈ ਵੀ ਉਹ ਕਿਰਿਆ ਯੋਗ ਦਾ ਅਭਿਆਸ ਕਰੇ, ਰੋਜ਼ਾਨਾ ਜ਼ਿੰਦਗੀ 'ਚ ਕਹਿੰਦੇ ਯਮ ਤੇ ਨਿਯਮ ਦਾ ਪਾਲਣ ਕਰੇ ਤੇ ਉਸ ਸੱਚੇ ਦਿਲੋਂ ਇਹ ਕਹਿਣ ਦਾ ਹੌਸਲਾ ਹੋਵੇ ਵੀ ਪਰਮਾਤਮਾ, ਮੈਂ ਆਪ ਦੇ ਦਰਸ਼ਨ ਖਾਤਰ ਤੜਫ ਰਿਹਾ। ਇਸ ਤਰ੍ਹਾਂ ਕਹਿੰਦੇ ਯੋਗ ਦੀ ਸਰਵ ਵਿਆਪਕਤਾ ਇਹਦੇ 'ਚ ਹੈ ਭਗਤੀ ਦੇ ਡੂੰਘਾਈ ਦੀ ਬਜਾਏ, ਜੋ ਕਹਿੰਦੇ ਆਮ ਆਦਮੀ ਦੀ ਭਾਵਨਾਤਮਕ ਤਾਕਤ ਤੋਂ ਬਾਹਰ ਹੁੰਦੀ ਹੈ। ਪਰਮਾਤਮਾ ਨੂੰ ਯੋਗ ਦੀ ਵਿਗਿਆਨਕ ਤਕਨੀਕ ਦੇ ਰੋਜ਼ਾਨਾ ਅਭਿਆਸ ਨਾਲ ਪ੍ਰਾਪਤ ਕੀਤਾ ਜਾ ਸਕਦਾ ਹੈ। ਅੱਗੇ ਉਹ ਦੱਸਦੇ ਨੇ, ਕਹਿੰਦੇ ਭਾਰਤ ਦੇ ਕੁਝ ਮਹਾਨ ਜੈਨ ਸੰਤਾਂ ਨੂੰ ਤੀਰਥੰਕਰ, ਹੁਣ ਜਿਹੜਾ ਤੀਰਥੰਕਰ ਹੈ ਇਹਦਾ ਅਰਥ ਹੈਗਾ ਸਾਥੀਓ ਪਾਰ ਕਰਾਉਣ ਵਾਲਾ। ਕਹਿੰਦੇ ਤੀਰਥੰਕਰ ਕਿਹਾ ਜਾਂਦਾ ਹੈ ਕਿਉਂਕਿ ਉਹ ਰਸਤਾ ਦਿਖਾਉਂਦੇ ਨੇ ਜਿਹਦੇ ਤੇ ਚੱਲ ਕੇ ਦੁਖੀ ਮਨੁੱਖਤਾ ਸੰਸਾਰ ਸਾਗਰ ਨੂੰ ਪਾਰ ਕਰ ਜੇ ਤੇ ਕਰਮ ਫਲਾਂ ਦੇ ਚੱਕਰਾਂ ਕਰਕੇ ਬਾਰ-ਬਾਰ ਇੱਥੇ ਆਉਣ ਦਾ ਉਹਦਾ ਛੁਟਕਾਰਾ ਹੋ ਜੇ, ਜਨਮ ਮਰਨ ਤੋਂ ਉਹ ਛੁੱਟ ਜਾਵੇ। ਇਸ ਵਾਸਤੇ ਕਹਿੰਦੇ ਯੋਗੀ ਮਨ ਦੇ ਸੰਯਮ ਭਾਵ ਅਰਥ ਚਿੱਤ ਵ੍ਰਿਤੀ ਨਿਰੋਧ ਦੇ ਉੱਤੇ ਧਿਆਨ ਦਿੰਦਾ ਹੈ। ਜ਼ਿੰਦਗੀ ਤੇ ਮੌਤ ਦਾ ਰਹੱਸ ਕਹਿੰਦੇ ਜਿਹਨੂੰ ਸੁਲਝਾਉਣ ਦੇ ਇੱਕੋ ਇੱਕ ਉਦੇਸ਼ ਨਾਲ ਬੰਦਾ ਇਸ ਧਰਤੀ ਤੇ ਆਉਂਦਾ ਹੈ। ਆਦਮੀ ਸਵਾਸ ਨਾਲ ਪੂਰੀ ਤਰ੍ਹਾਂ ਬੱਝਿਆ ਹੋਇਆ ਹੈ। ਸਵਾਸ ਰਹਿਤ ਤਾਂ ਮੌਤ ਰਹਿਤ ਹੈ। ਕਹਿੰਦੇ ਇਸ ਸੱਚਾਈ ਨੂੰ ਪਹਿਚਾਣਦਿਆਂ ਭਾਰਤ ਦੇ ਪ੍ਰਾਚੀਨ ਰਿਸ਼ੀਆਂ ਨੇ ਸਵਾਸ ਦੀ ਡੋਰ ਨੂੰ ਫੜ ਲਿਆ ਤੇ ਸਵਾਸ ਰਹਿਤ ਅਵਸਥਾ ਜਾਣ ਵਾਸਤੇ ਇੱਕ ਪੱਕੇ ਤੇ ਵਿਵੇਕਸ਼ੀਲ ਵਿਗਿਆਨ ਦਾ ਵਿਕਾਸ ਕਰ ਲਿਆ। ਜੇ ਕਹਿੰਦੇ ਭਾਰਤ ਕੋਲ ਸੰਸਾਰ ਨੂੰ ਦੇਣ ਵਾਸਤੇ ਹੋਰ ਕੁਝ ਵੀ ਨਾ ਹੁੰਦਾ ਤਾਂ ਵੀ ਇਕੱਲਾ ਕਿਰਿਆ ਯੋਗੀ ਇੱਕ ਸ਼ਾਹਾਨਾ ਤੋਹਫਾ ਮੰਨਿਆ ਜਾਣ ਲਈ ਕਾਫੀ ਸੀ। ਤੇ ਅੱਗੇ ਉਹ ਕਹਿੰਦੇ ਨੇ ਬਾਈਬਲ ਦੇ ਕਹਿੰਦੇ ਅਨੇਕ ਪੈਰੇ ਏਦਾਂ ਦੇ ਨੇ ਜਿਨ੍ਹਾਂ ਤੋਂ ਸਪਸ਼ਟ ਹੁੰਦਾ ਵੀ ਹਿਬਰੂ ਗੁਰੂਆਂ ਨੂੰ ਇਹ ਗਿਆਨ ਸੀ ਵੀ ਈਸ਼ਵਰ ਨੇ ਸਵਾਸ ਨੂੰ ਸਰੀਰ ਤੇ ਆਤਮਾ ਦੇ ਵਿਚਕਾਰ ਇੱਕ ਡੋਰੀ ਦਾ ਕੰਮ ਕਰਨ ਵਾਸਤੇ ਬਣਾਇਆ ਸੀ। ਕਹਿੰਦੇ ਜੈਨਸਿਸ 'ਚ ਕਿਹਾ ਗਿਆ ਹੈ ਪਰਮਾਤਮਾ ਨੇ ਧਰਤੀ ਦੀ ਮਿੱਟੀ ਨਾਲ ਆਦਮੀ ਦੀ ਰਚਨਾ ਕੀਤੀ, ਉਸ ਦੇ ਨੱਕ ਵਿੱਚ ਪ੍ਰਾਣ ਦਾ ਸੰਚਾਰ ਕਰ ਦਿੱਤਾ, ਇਸ ਤਰ੍ਹਾਂ ਉਹ ਜਿਉਂਦਾ ਆਦਮੀ ਬਣ ਗਿਆ। ਕਹਿੰਦੇ ਮਨੁੱਖੀ ਸਰੀਰ ਦੀ ਰਚਨਾ ਧਾਤਾਂ ਤੇ ਰਸਾਇਣਿਕ ਤੱਤਾਂ ਤੋਂ ਹੋਈ ਹੈ ਜਿਹੜੇ ਧਰਤੀ ਦੀ ਮਿੱਟੀ 'ਚ ਮੌਜੂਦ ਹੁੰਦੇ ਨੇ। ਜੇ ਅਗਿਆਨੀ ਆਦਮੀ ਦੇ ਸਰੀਰ 'ਚ ਆਤਮਾ ਸਵਾਸ ਨਾਲ ਪ੍ਰਾਣ ਪ੍ਰਵਾਹ ਨਾ ਕਰਦੀ ਤਾਂ ਮਨੁੱਖੀ ਸਰੀਰ ਕੋਈ ਕੰਮ ਨਹੀਂ ਸੀ ਕਰ ਸਕਦਾ ਤੇ ਨਾ ਹੀ ਉਸ 'ਚ ਕੋਈ ਤਾਕਤ ਹੁੰਦੀ। ਕਹਿੰਦੇ ਮਨੁੱਖੀ ਸਰੀਰ 'ਚ ਪੰਜ ਪ੍ਰਾਣ ਕੰਮ ਕਰਦੇ ਨੇ ਜਿਹੜੇ ਸਰਵ ਵਿਆਪੀ ਆਤਮਾ ਓਮ ਦੇ ਸਪੰਦਨਾਂ ਦਾ ਪ੍ਰਗਟਾਵਾ ਹੈ। ਆਤਮਾ ਦਾ ਕਹਿੰਦੇ ਜਿਹੜਾ ਪ੍ਰਤੀਬਿੰਬ ਸਰੀਰ ਦੀਆਂ ਕੋਸ਼ਿਕਾਵਾਂ 'ਚ ਜੀਵਨ ਦਾ ਆਭਾਸ ਪੈਦਾ ਕਰ ਰਿਹਾ ਹੈ, ਉਹੀ ਸਰੀਰ ਦੇ ਵਾਸਤੇ ਮਨੁੱਖ ਦੀ ਖਿੱਚ ਦਾ ਇੱਕੋ ਇੱਕ ਕਾਰਨ ਹੈ। ਕਿਉਂਕਿ ਕਹਿੰਦੇ ਆਤਮਾ ਦੇ ਪ੍ਰਵਾਨ ਪ੍ਰਵਾਹ ਇੰਨੀ ਤੇਜ਼ ਰਫ਼ਤਾਰ ਨਾਲ ਸਵਾਸ ਦੀ ਡੋਰ ਨਾਲ ਸਰੀਰ 'ਚ ਦਾਖਲ ਹੁੰਦੇ ਨੇ ਵੀ ਬੰਦਾ ਪਰਿਣਾਮ ਨੂੰ ਕਾਰਨ ਸਮਝਣ ਦੀ ਭੁੱਲ ਕਰ ਬੈਠਦਾ ਹੈ। ਮਨੁੱਖ ਨੂੰ ਕਹਿੰਦੇ ਆਪਣੀ ਚੈਤਨਿਆ ਅਵਸਥਾ 'ਚ ਸਰੀਰ ਤੇ ਸਵਾਸ ਦਾ ਅਹਿਸਾਸ ਬਣਿਆ ਰਹਿੰਦਾ ਹੈ। ਨੀਂਦ ਦੀ ਹਾਲਤ ਦੇ ਵਿੱਚ ਸਰਗਰਮ ਹੋਣ ਵਾਲੀ ਅਵਚੇਤਨ ਅਵਸਥਾ 'ਚ ਸਰੀਰ ਤੇ ਸਵਾਸ ਨਾਲੋਂ ਉਹਦੇ ਮਨ ਦਾ ਸੰਬੰਧ ਓਨੇ ਸਮੇਂ ਲਈ ਟੁੱਟ ਜਾਂਦਾ ਹੈ। ਪ੍ਰਾਚੇਤਨ ਅਵਸਥਾ 'ਚ ਕਹਿੰਦੇ ਉਹ ਇਸ ਵਹਿਮ ਤੋਂ ਮੁਕਤ ਹੋ ਜਾਂਦਾ ਹੈ ਕਿ ਉਹਦੇ ਸਰੀਰ ਦੀ ਹੋਂਦ ਸਵਾਸ ਤੇ ਨਿਰਭਰ ਹੈ। ਪਰਮਾਤਮਾ ਕਹਿੰਦੇ ਸਵਾਸ ਤੋਂ ਬਗੈਰ ਹੀ ਰਹਿੰਦਾ ਹੈ। ਉਸ ਦੇ ਪ੍ਰਤੀਬਿੰਬ ਆਤਮਾ ਨੂੰ ਸਵਾਸ ਰਹਿਤ ਅਵਸਥਾ 'ਚ ਹੀ ਪਹਿਲੀ ਵਾਰ ਆਪਣੇ ਆਤਮ ਸਰੂਪ ਦਾ ਗਿਆਨ ਹੁੰਦਾ ਹੈ। ਇਹਦੇ ਵਿੱਚ ਸਾਥੀਓ ਯੋਗ ਦੇ ਬਹੁਤ ਹੀ ਡੂੰਘੇ ਰਹੱਸ ਦੱਸੇ ਗਏ ਨੇ। ਕਹਿੰਦੇ ਜਦੋਂ ਆਤਮਾ ਦੇ ਵਿਕਾਸ ਦੀ ਰਫ਼ਤਾਰ ਤੇਜ਼ ਕਰ ਦੇਣ ਵਾਲੇ ਕਰਮਾਂ ਦੇ ਕਾਰਨ ਸਰੀਰ ਤੇ ਆਤਮਾ ਦੇ ਵਿਚਕਾਰ ਸਵਾਸ ਦੀ ਡੋਰ ਟੁੱਟ ਜਾਂਦੀ ਹੈ, ਤਾਂ ਅਵਸਥਾ 'ਚ ਅਚਾਨਕ ਪਰਿਵਰਤਨ ਆ ਜਾਣ ਕਰਕੇ ਉਸ ਨੂੰ ਕਹਿੰਦੇ ਨੇ ਮੌਤ। ਪਰ ਕਹਿੰਦੇ ਕਿਰਿਆ ਯੋਗੀ ਦੀ ਸਵਾਸ ਦੀ ਡੋਰੀ ਕਰਮ ਸੰਜੋਗ ਦੇ ਕਰੂਰ ਵਿਘਨ ਨਾਲ ਨਹੀਂ, ਬਲਕਿ ਵਿਗਿਆਨਿਕ ਗਿਆਨ ਦੁਆਰਾ, ਤੇ ਉਹ ਵੀ ਉਹਦੀ ਆਪਣੀ ਮਰਜ਼ੀ ਨਾਲ ਟੁੱਟਦੀ ਆ। ਕਹਿੰਦੇ ਜਨਮ ਤੋਂ ਬਾਅਦ ਹਰ ਇੱਕ ਜਨਮ 'ਚ ਆਦਮੀ ਆਪਣੇ ਪੂਰਨ ਦੇਵਤਵ ਵੱਲ ਤਰੱਕੀ ਕਰਦਾ ਜਾਂਦਾ ਹੈ। ਤਰੱਕੀ ਉਹ ਆਪਣੀ ਰਫ਼ਤਾਰ ਨਾਲ ਕਰਦਾ ਹੈ, ਕਹਿੰਦੇ ਭਾਵੇਂ ਉਹ ਕਿੰਨੀ ਹੀ ਅਸਥਿਰ ਜਾਂ ਦਿਸ਼ਾਹੀਨ ਕਿਉਂ ਨਾ ਹੋਵੇ। ਤਰੱਕੀ ਦੇ ਇਸ ਰਸਤੇ ਤੇ ਕਹਿੰਦੇ ਮੌਤ ਕੋਈ ਰੁਕਾਵਟ ਨਹੀਂ ਬਣਦੀ। ਇਹ ਤਾਂ ਕਹਿੰਦੇ ਹੋ ਨਹੀਂ ਸਕਦਾ ਵੀ ਇਸ ਸੰਸਾਰ ਦੀ ਰਚਨਾ ਕਰਨ 'ਚ ਹੀ ਪਰਮਾਤਮਾ ਨੇ ਆਪਣੀ ਸਾਰੀ ਪ੍ਰਤਿਭਾ ਖਤਮ ਕਰ ਦਿੱਤੀ ਹੋਵੇ ਤੇ ਹੁਣ ਪਰਲੋਕ 'ਚ ਸਾਡੀ ਉਤਸੁਕਤਾ ਜਗਾਉਣ ਵਾਸਤੇ ਉਸ ਕੋਲ ਵੀਣਾ ਦੀ ਝਣਕਾਰ ਤੋਂ ਬਿਨਾਂ ਕੁਛ ਹੋਵੇ ਹੀ ਨਾ। ਇੱਥੇ ਉਹ ਇੱਕ ਤਰ੍ਹਾਂ ਨਾਲ ਆਪਣੇ ਆਪਣੇ ਤੇ ਵਿਅੰਗ ਕੱਸ ਰਹੇ ਨੇ ਕਿ ਆਪਾਂ ਲੋਕ ਏਦਾਂ ਹੀ ਸੋਚਦੇ ਆ ਨਾ। ਹੁਣ ਅੱਗੇ ਉਹ ਕਹਿੰਦੇ ਨੇ, ਕਹਿੰਦੇ ਮੌਤ ਸਾਡਾ ਵਜੂਦ ਖਤਮ ਨਹੀਂ ਕਰਦੀ, ਨਾ ਹੀ ਜ਼ਿੰਦਗੀ ਤੋਂ ਪੱਕਾ ਛੁਟਕਾਰਾ ਦਿਵਾਉਂਦੀ ਹੈ ਤੇ ਨਾ ਹੀ ਉਹ ਅਮਰਤਵ ਦਾ ਦਰਵਾਜ਼ਾ ਹੈ। ਤੇ ਜਿਹੜਾ ਆਦਮੀ ਇਸ ਭੌਤਿਕ ਸੰਸਾਰ 'ਚ ਆਨੰਦ ਪ੍ਰਾਪਤ ਕਰਨ ਵਾਸਤੇ ਆਪਣੀ ਆਤਮਾ ਤੋਂ ਭੱਜਦਾ ਰਿਹਾ ਹੋਵੇ, ਉਹ ਸੂਖਮ ਸੰਸਾਰ ਦੀ ਅਨੰਤ ਸੁੰਦਰਤਾ 'ਚ ਆਤਮਾ ਨੂੰ ਕਦੇ ਪ੍ਰਾਪਤ ਨਹੀਂ ਕਰ ਸਕੂਗਾ। ਉੱਥੇ ਉਹ ਸਿਰਫ ਸੂਖਮਤਰ ਅਨੁਭੂਤੀਆਂ ਨੂੰ, ਸੁੰਦਰਤਾ ਤੇ ਸੱਚਾਈ ਨੂੰ, ਜੋ ਇੱਕ ਹੀ ਚੀਜ਼ ਹੈ, ਉਹਦੇ ਵੱਲ ਜ਼ਿਆਦਾ ਭਾਵਕ ਪ੍ਰਤੀਕਿਰਿਆਵਾਂ ਨੂੰ ਇਕੱਠੀਆਂ ਕਰ ਲੈਂਦਾ ਹੈ। ਤੇ ਅਨੇਕ ਵਰਿਆਂ ਤੱਕ ਯੋਗਾਨੰਦ ਜੀ ਕਹਿੰਦੇ ਨੇ, ਮੈਂ ਐਨਸੀਨੀਟਸ ਤੇ ਲਾਸ ਐਂਜਲਸ ਪਤੰਜਲੀ ਦੇ ਯੋਗ ਸੂਤਰ ਤੇ ਹੋਰ ਦਰਸ਼ਨਾਂ ਦੇ ਡੂੰਘੇ ਗ੍ਰੰਥਾਂ ਤੇ ਸਿੱਖਿਆ ਗਰੁੱਪ ਕਹਿੰਦੇ ਮੈਂ ਚਲਾਏ। ਇੱਕ ਦਿਨ ਕਹਿੰਦੇ ਇੱਕ ਸਿੱਖਿਆ ਗਰੁੱਪ ਦੇ ਇੱਕ ਵਿਦਿਆਰਥੀ ਨੇ ਮੈਨੂੰ ਪੁੱਛਿਆ ਵੀ ਪਰਮਾਤਮਾ ਨੇ ਆਤਮਾ ਤੇ ਸਰੀਰ ਨੂੰ ਜੋੜੇ ਹੀ ਕਿਉਂ? ਸੰਸਾਰ ਦੇ ਇਸ ਵਿਕਾਸਸ਼ੀਲ ਨਾਟਕ ਨੂੰ ਸ਼ੁਰੂ ਕਰਨ ਦਾ ਪਰਮਾਤਮਾ ਦਾ ਮਕਸਦ ਕੀ ਸੀ?
ਕਹਿੰਦੇ ਹੋਰ ਵੀ ਏਦਾਂ ਦੇ ਅਣਗਿਣਤ ਲੋਕਾਂ ਨੇ ਵੀ ਇਹੋ ਜਿਹੇ ਸਵਾਲ ਉਠਾਏ। ਦਾਰਸ਼ਨਿਕਾਂ ਨੇ ਕਹਿੰਦੇ ਉਹਨਾਂ ਦੇ ਜਵਾਬ ਦੇਣ ਦੇ ਅਸਫਲ ਯਤਨ ਵੀ ਕੀਤੇ ਨੇ। ਹੁਣ ਅੱਗੇ ਉਹ ਕਹਿੰਦੇ ਨੇ, ਕਹਿੰਦੇ ਸ਼੍ਰੀ ਯੁਕਤੇਸ਼ਵਰ ਜੀ ਮੁਸਕਰਾਉਂਦਿਆਂ ਹੋਇਆ ਆਪਣੇ ਟਾਈਮ 'ਚ ਕਿਹਾ ਕਰਦੇ ਸੀਗੇ ਵੀ ਕੁਝ ਭੇਤਾਂ ਨੂੰ ਅਨੰਤ ਕਾਲ 'ਚ ਹੀ ਲੱਭਣ ਲਈ ਛੱਡ ਦਿਓ। ਆਦਮੀ ਦੀ ਤੰਗ ਵਿਵੇਕ ਸ਼ਕਤੀ ਕਹਿੰਦੇ ਅਜਨਮੇ ਪੂਰਨ ਬ੍ਰਹਮ ਦੇ ਅਕਲਪਨੀय ਉਦੇਸ਼ਾਂ ਨੂੰ ਕਿਵੇਂ ਸਮਝ ਸਕਦੀ ਹੈ? ਦਿਖਾਈ ਦੇ ਰਹੇ ਸੰਸਾਰ ਦੇ ਕਾਰਨ ਤੇ ਪਰਿਣਾਮ ਦੇ ਨਿਯਮਾਂ ਨਾਲ ਬੰਨੀ ਹੋਈ ਸਾਡੇ ਮਨੁੱਖਾਂ ਦੀ ਬੁੱਧੀ ਕਹਿੰਦੇ ਅਨਾਦਿ ਅਜਨਮੇ ਬ੍ਰਹਮ ਦੇ ਭੇਤਾਂ ਦੇ ਸਾਹਮਣੇ ਚਕਰਾ ਜਾਂਦੀ ਹੈ। ਪਰ ਕਹਿੰਦੇ ਜੇ ਆਦਮੀ ਦੀ ਬੁੱਧੀ ਸੰਸਾਰ ਦੇ ਭੇਤਾਂ ਨੂੰ ਨਹੀਂ ਸਮਝ ਸਕਦੀ, ਤਾਂ ਵੀ ਅੰਤ 'ਚ ਸ਼ਰਧਾਲੂ ਦੀ ਖਾਤਰ ਪਰਮਾਤਮਾ ਆਪਣੇ ਆਪ ਉਹਦੇ ਸਾਹਮਣੇ ਸਾਰੇ ਭੇਤ ਖੋਲ ਦੂਗਾ। ਜੋ ਸੱਚਮੁੱਚ ਕਹਿੰਦੇ ਇਸ ਗਿਆਨ ਨੂੰ ਪ੍ਰਾਪਤ ਕਰਨ ਦਾ ਇੱਛੁਕ ਹੋਵੇ, ਉਹ ਪਰਮਾਤਮਾ ਦੀ ਯੋਜਨਾ ਦੇ ਸ਼ੁਰੂਆਤੀ ਤੱਥਾਂ ਦੇ ਗਿਆਨ ਨੂੰ ਹੀ ਚੰਗੀ ਤਰ੍ਹਾਂ ਨਿਮਰਤਾ ਨਾਲ ਆਤਮਸਾਤ ਕਰਕੇ ਆਪਣੀ ਖੋਜ ਸ਼ੁਰੂ ਕਰਨ ਨਾਲ ਸੰਤੁਸ਼ਟ ਹੋ ਜਾਂਦਾ ਹੈ। ਅੱਗੇ ਉਹ ਬਹੁਤ ਹੀ ਪਿਆਰੀ ਗੱਲ ਕਹਿੰਦੇ ਨੇ, ਕਹਿੰਦੇ ਵਕਤ ਤੋਂ ਪਹਿਲਾਂ ਸਿੱਧੇ ਜੀਵਨ ਦੇ ਆਇਨਸਟਾਈਨ ਦੇ ਨਿਸ਼ਚਿਤ ਗਣਿਤਿਕ ਸਿਧਾਂਤ ਦੇ ਗ੍ਰਾਫ ਦੀ ਕਹਿੰਦੇ ਮੰਗ ਨਹੀਂ ਕਰਦਾ। ਮਤਲਬ ਹਰ ਚੀਜ਼ ਵਕਤ ਤੇ ਹੀ ਹੁੰਦੀ ਹੈ। ਅੱਗੇ ਉਹ ਕਹਿੰਦੇ ਨੇ, ਦ੍ਰਿਸ਼ਟੀਗੋਚਰ ਸੰਸਾਰ 'ਚ ਵਿਆਪਤ ਪਰਮ ਬ੍ਰਹਮ ਦੇ ਤ੍ਰਿਗੁਣਾਤਮਕ ਸੁਭਾਅ ਦਾ ਸ਼ਾਸਤਰਾਂ ਨੇ ਸ੍ਰਿਸ਼ਟੀ, ਸਥਿਤੀ ਤੇ ਲੈਅ ਦੇ ਪ੍ਰਤੀਕ 'ਚ ਬ੍ਰਹਮਾ, ਵਿਸ਼ਨੂੰ ਤੇ ਮਹੇਸ਼ ਦੇ ਰੂਪ 'ਚ ਵਰਣਨ ਕੀਤਾ ਹੈ। ਇਹਨਾਂ ਤਿੰਨਾਂ ਦੇ ਤਿੰਨ ਤਰ੍ਹਾਂ ਦੇ ਕੰਮ ਸਪੰਦਨਾਤਮਕ ਸੰਸਾਰ 'ਚ ਕਹਿੰਦੇ ਲਗਾਤਾਰ ਚੱਲਦੇ ਰਹਿੰਦੇ ਨੇ, ਕਿਉਂਕਿ ਪੂਰਨ ਬ੍ਰਹਮ ਜਾਂ ਨਿਰਗੁਣ ਬ੍ਰਹਮ ਆਦਮੀ ਦੀ ਇਹ ਸਮਝਣ ਦੀ ਸ਼ਕਤੀ ਤੋਂ ਪਰੇ ਹੈ। ਇਸ ਕਰਕੇ ਧਾਰਮਿਕ ਸੁਭਾਅ ਦੇ ਸ਼ਰਧਾਲੂ ਇਸ ਤ੍ਰਿਮੂਰਤੀ ਦੇ ਪਵਿੱਤਰ ਰੂਪਾਂ 'ਚ ਉਹਦੀ ਪੂਜਾ ਕਰਦੇ ਨੇ। ਪਰ ਕਹਿੰਦੇ ਸ੍ਰਿਸ਼ਟੀ 'ਚ ਵਿਆਪਤ ਸ੍ਰਿਸ਼ਟੀ, ਸਥਿਤੀ, ਲੈ ਲੈਅ ਦਾ ਸਰੂਪ ਹੀ ਪਰਮਾਤਮਾ ਦਾ ਪਰਮ ਉੱਚ ਜਾਂ ਜ਼ਰੂਰੀ ਸਰੂਪ ਨਹੀਂ ਹੈਗਾ। ਪਰਮਾਤਮਾ ਦਾ ਕਹਿੰਦੇ ਅੰਤਮ ਸਰੂਪ ਤਾਂ ਹੀ ਪਤਾ ਲੱਗਦਾ ਜਦੋਂ ਪੁੱਤਰ ਉੱਪਰ ਉੱਠ ਕੇ ਪਿਤਾ ਦੇ ਕੋਲ ਪਹੁੰਚਦਾ ਹੈ। ਕਹਿੰਦੇ ਮੁਕਤ ਹੋਇਆ ਆਦਮੀ ਸਪੰਦਨਾਤਮਕ ਸੰਸਾਰ ਤੋਂ ਪਰੇ ਜਾ ਕੇ ਸਪੰਦਨ ਰਹਿਤ ਪਾਰ ਬ੍ਰਹਮ ਦੇ ਵਿੱਚ ਦਾਖਲ ਹੁੰਦਾ ਹੈ। ਅੱਗੇ ਉਹ ਕਹਿੰਦੇ ਨੇ, ਕਹਿੰਦੇ ਆਦਮੀ ਦੇ ਵਾਸਤੇ ਆਤਮਾ ਦੇ ਰੂਪ 'ਚ ਆਪਣੇ ਸੱਚੇ ਸਰੂਪ ਦਾ ਅਟਲ ਗਿਆਨ ਹੀ ਸੱਚ ਹੈ। ਮਹਾਤਮਾ ਬੁੱਧ ਨੇ ਵੀ ਕਹਿੰਦੇ ਪਰਮ ਸੱਚ ਤੇ ਰੋਸ਼ਨੀ ਪਾਉਣ ਤੋਂ ਇਨਕਾਰ ਕਰ ਦਿੱਤਾ ਸੀ ਤੇ ਉਹਨਾਂ ਨੇ ਖੁਸ਼ ਭਾਵ ਨਾਲ ਸਿਰਫ ਇੰਨਾ ਹੀ ਕਿਹਾ ਸੀ, ਆਦਮੀ ਨੂੰ ਜੋ ਥੋੜਾ ਬਹੁਤਾ ਸਮਾਂ ਇਸ ਧਰਤੀ ਤੇ ਮਿਲਿਆ ਹੈ, ਉਹਨੂੰ ਆਪਣੇ ਨੈਤਿਕ ਸਰੂਪ ਦੀ ਉੱਨਤੀ ਕਰਨ ਚ ਲਾਉਣ 'ਚ ਜ਼ਿੰਦਗੀ ਦੀ ਸਾਰਥਕਤਾ ਹੈ। ਚੀਨੀ ਸੰਤ ਕਹਿੰਦੇ ਲਾਓ ਸੇ ਠੀਕ ਹੀ ਕਹਿੰਦੇ ਸੀ ਵੀ ਜੋ ਜਾਣਦਾ ਹੈ ਉਹ ਕਹਿੰਦਾ ਨਹੀਂ, ਤੇ ਜੋ ਕਹਿੰਦਾ ਹੈ ਉਹ ਜਾਣਦਾ ਨਹੀਂ। ਪਰਮਾਤਮਾ ਦਾ ਅੰਤਮ ਭੇਦ ਕਹਿੰਦੇ ਬਹਿਸ ਦਾ ਵਿਸ਼ਾ ਨਹੀਂ। ਪਰਮਾਤਮਾ ਦੀ ਗੂੜ੍ਹ ਭਾਸ਼ਾ ਨੂੰ ਪੜ੍ਹਨਾ ਇੱਕ ਇਹੋ ਜਿਹੀ ਕਲਾ ਹੈ ਜੋ ਆਦਮੀ ਕਿਸੇ ਦੂਜੇ ਨੂੰ ਨਹੀਂ ਪੜ੍ਹਾ ਸਕਦਾ। ਇਸ ਮਾਮਲੇ 'ਚ ਕਹਿੰਦੇ ਪਰਮਾਤਮਾ ਖੁਦ ਆਪ ਹੀ ਇੱਕੋ ਇੱਕ ਗੁਰੂ ਹੁੰਦਾ ਹੈ।
ਅੱਗੇ ਉਹ ਕਹਿੰਦੇ ਨੇ, ਕਹਿੰਦੇ ਸਥਿਰ ਹੋ ਜਾਓ ਤੇ ਸਮਝੋ ਕਿ ਮੈਂ ਪਰਮਾਤਮਾ। ਭਗਵਾਨ ਆਪਣੀ ਸਰਵ ਵਿਆਪਕਤਾ ਨੂੰ ਚੀਕ-ਚੀਕ ਕੇ ਨਹੀਂ ਦਿਖਾਉਂਦੇ। ਭਗਵਾਨ ਦੇ ਬੋਲਾਂ ਨੂੰ ਅੰਤঃਕਰਨ ਦੀ ਡੂੰਘੀ ਸ਼ਾਂਤੀ ਨਾਲ ਹੀ ਸੁਣਿਆ ਜਾ ਸਕਦਾ ਹੈ। ਸਾਰੀ ਸ੍ਰਿਸ਼ਟੀ 'ਚ ਕਹਿੰਦੇ ਸਿਰਜਣਾਤਮਕ ਓਮ ਸਪੰਦਨ ਦੇ ਰੂਪ 'ਚ ਗੂੰਜਣ ਵਾਲੇ ਨਾਦ ਦੇ ਨਾਲ ਨਾਲ ਇੱਕ ਰੂਪ ਹੋਣ ਵਾਲੇ ਸ਼ਰਧਾਲੂ ਦੇ ਦਿਲ 'ਚ ਸਪਸ਼ਟ ਬਾਣੀ ਦੇ ਰੂਪ 'ਚ ਉਜਾਗਰ ਹੋ ਜਾਂਦਾ ਹੈ। ਸਾਰੀਆਂ ਕੌਮਾਂ ਦਾ ਕਹਿੰਦੇ ਵੱਡਾ ਭਰਾ ਹੋਣ ਦੇ ਨਾਤੇ ਭਾਰਤ ਦੁਆਰਾ ਇਕੱਠਾ ਕੀਤਾ ਗਿਆ ਅਧਿਆਤਮ ਗਿਆਨ ਸਾਰੇ ਸੰਸਾਰ ਦੀ ਮਲਕੀਅਤ ਹੈ। ਸੱਚਾਈ ਦੇ ਸਾਮਰਾਜ 'ਚ ਜਾਤ ਜਾਂ ਕੌਮ ਦਾ ਭੇਦਭਾਵ ਬੇਮਤਲਬ ਹੈ। ਉੱਥੇ ਤਾਂ ਸਿਰਫ ਸੱਚ ਨੂੰ ਆਤਮਸਾਤ ਕਰਨ ਦੀ ਅਧਿਆਤਮਕ ਯੋਗਤਾ ਦੀ ਕਾਬਲੀਅਤ ਕਹਿੰਦੇ ਦੇਖੀ ਜਾਂਦੀ ਹੈ। ਤੇ ਅੱਗੇ ਸਾਥੀਓ, ਉਹ ਬਸ ਹੁਣ ਇਸ ਅਧਿਆਇ ਨੂੰ ਖਤਮ ਕਰਦਿਆਂ ਹੋਏ ਕਹਿੰਦੇ ਨੇ, ਕਹਿੰਦੇ ਪੂਰਬ ਤੇ ਪੱਛਮ 'ਚ ਕਿਰਿਆ ਯੋਗ ਦਾ ਪਵਿੱਤਰ ਕੰਮ ਹਾਲੇ ਤਾਂ ਸ਼ੁਰੂ ਹੀ ਹੋਇਆ ਹੈ। ਪਰਮਾਤਮਾ ਕਰੇ ਸਾਰੇ ਸੰਸਾਰ ਨੂੰ ਪਤਾ ਲੱਗ ਜੇ ਵੀ ਸਾਰੇ ਮਨੁੱਖੀ ਦੁੱਖਾਂ ਨੂੰ ਖਤਮ ਕਰ ਦੇਣ ਵਾਸਤੇ ਆਤਮ ਗਿਆਨ ਦੀ ਇੱਕ ਨਿਸ਼ਚਿਤ ਤੇ ਵਿਗਿਆਨਿਕ ਤਕਨੀਕ ਮੌਜੂਦ ਹੈ। ਸੰਸਾਰ 'ਚ ਤੇਜਸਵੀ ਰਤਨਾਂ ਵਾਂਗ ਚਾਰੇ ਪਾਸੇ ਦੂਰ ਦੂਰ ਤੱਕ ਖਿਲਰੇ ਹਜ਼ਾਰਾਂ ਕਿਰਿਆ ਯੋਗੀਆਂ ਨੂੰ ਪਿਆਰ ਭਰੇ ਸਪੰਦਨ ਭੇਜਦਿਆਂ ਯੋਗਾਨੰਦ ਜੀ ਕਹਿੰਦੇ, ਮੈਂ ਸ਼ੁਕਰਗੁਜ਼ਾਰ ਹੋਇਆ ਸੋਚਦਾ ਵੀ ਪਰਮਾਤਮਾ, ਤੁਸੀਂ ਇਸ ਸੰਨਿਆਸੀ ਨੂੰ ਇੰਨਾ ਵਿਸ਼ਾਲ ਪਰਿਵਾਰ ਦਿੱਤਾ ਹੈ। ਤਾਂ ਸਾਥੀਓ, ਇਹ ਸੀਗਾ ਆਪਣਾ ਅੱਜ ਦਾ ਸੁੰਦਰ ਜਿਹਾ ਸਵਾਧਿਆਇ, ਜੋ ਕਿ ਇਹ ਬੁੱਕ ਜੋ ਹੈ, ਇਹ ਬੁੱਕ ਨਹੀਂ, ਮੈਂ ਤੈਨੂੰ ਗ੍ਰੰਥ ਕਹੂੰਗੀ, ਇਹ ਅੱਜ ਖਤਮ ਹੁੰਦਾ ਹੈ ਆਪਣਾ। ਇਹ ਤਾਂ ਖਤਮ ਹੋ ਗਿਆ, ਪਰ ਆਪਣੇ ਸੱਚ ਦੀ ਖੋਜ, ਉਸ ਪਰਮ ਚੈਤਨਿਆ ਦੀ ਖੋਜ, ਪਰਮਾਤਮਾ ਵੱਲ ਜਾਣ ਦਾ ਰਾਹ ਜਿਹੜਾ ਹੈ ਉਹ ਸ਼ੁਰੂ ਹੁੰਦਾ ਹੈ। ਤੇ ਸਾਰੇ ਜਣੇ ਪਲੀਜ਼ ਧਿਆਨ ਜ਼ਰੂਰ ਕਰਿਓ, ਜ਼ਰੂਰ ਕਰਿਓ, ਜ਼ਰੂਰ ਕਰਿਓ, ਤਾਂ ਹੀ ਆਪਾਂ ਇਹ ਜਿਹੜਾ ਗ੍ਰੰਥ ਆਪਣੇ ਅੰਦਰ ਆਤਮਸਾਤ ਕਰ ਪਾਵਾਂਗੇ। ਮੈਨੂੰ ਇੰਨੇ ਪਿਆਰ ਨਾਲ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਜੇ ਤੁਹਾਨੂੰ ਮੇਰਾ ਸਵਾਧਿਆਇ ਚੰਗਾ ਲੱਗਿਆ ਤਾਂ ਕਿਰਪਾ ਕਰਕੇ ਇਹਨੂੰ ਹੋਰਨਾਂ ਨਾਲ ਸ਼ੇਅਰ ਵੀ ਜ਼ਰੂਰ ਕਰਨਾ।